ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi. ਕਿਸਾਨ ਦੋਸਤੋ, ਅੱਜ ਗੱਲ ਕਰਾਂਗੇ ਮੱਕੀ ਦੇ ਝਾੜ ਬਾਰੇ ਵੀ ਮੱਕੀ ਦਾ ਝਾੜ ਆਪਾਂ ਜ਼ਿਆਦੇ ਤੋਂ ਜ਼ਿਆਦਾ ਕਿੱਦਾਂ ਲੈ ਸਕਦੇ ਹਾਂ, ਕਿਉਂਕਿ ਜਿਹੜੇ ਮੇਰੇ ਕੋਲ ਪਰਸਨਲੀ ਡਾਟੇ ਆ ਮੱਕੀ ਸੁੱਕੀ ਦੇ, ਪਿਛਲੇ ਸਾਲ ਦੇ ਡਾਟੇ ਮੇਰੇ ਕੋਲ 65 ਕੁਇੰਟਲ ਸੁੱਕੀ ਮੱਕੀ ਦੇ ਵੀ ਹੈਗੇ ਆ, ਜਿਹੜੇ ਕਿ ਕਈ ਫਾਰਮਰਾਂ ਦੇ ਮੰਨਣ ਦੇ ਵਿੱਚ ਨਹੀਂ ਆਉਂਦੇ। ਉਹਦੇ ਨਾਲੋਂ ਪਿਛਲੇ ਸਾਲ ਦੇ 67.5 ਕੁਇੰਟਲ ਵੀ ਇੱਕ ਫਾਰਮਰ ਨੇ ਕਿਹਾ, "ਨਵਤੇਜ ਜੀ, ਮੇਰੀ ਬਟਾਲੇ ਜਾ ਕੇ ਮੈਂ ਤੋਲ ਕੇ ਆਇਆ ਹਾਂ, ਮੇਰੀ ਸੁੱਕੀ ਮੱਕੀ ਫਲਾਣਾ ਬੀਜ ਨਿਕਲਿਆ।" ਪਿਛਲੇ ਸਾਲ 85.5 ਕੁਇੰਟਲ ਤੇ 83 ਕੁਇੰਟਲ ਦੇ ਗਿੱਲੇ ਦੇ ਡਾਟੇ ਮੇਰੇ ਕੋਲ ਹੈਗੇ। ਜਿਹਦਾ 85.5 ਕੁਇੰਟਲ ਨਿਕਲਿਆ ਸੀ, ਉਹਦਾ ਭਾਅ ਹੈਗਾ ਸੀ 1450 ਰੁਪਈਆ, ਯਾਨੀ ਕਿ ਉਹ ਹੋਏਗਾ ਘੱਟ ਤੋਂ ਘੱਟ 37-40 ਮੋਇਸਚਰ ਵਾਲਾ। ਤੇ ਜਿਸ ਵੀਰ ਦਾ 83 ਕੁਇੰਟਲ ਨਿਕਲਿਆ ਸੀ, ਉਹਦਾ ਭਾਅ ਲੱਗਾ ਸੀ 1580 ਰੁਪਈਏ। ਮੈਂ ਸਪੈਸੀਫਿਕ ਕਿਸੇ ਇੱਕ ਬੀਜ ਦਾ ਨਾਂ ਨਹੀਂ ਲੈਣਾ। ਪੰਜ ਬੀਜ ਮੈਂ ਤੁਹਾਨੂੰ ਕਿਸਾਨ ਦੋਸਤੋ ਪਹਿਲੀਆਂ ਵੀਡੀਓ ਦੇ ਵਿੱਚ ਦੱਸ ਚੁੱਕਾ, ਜਿਹੜੇ ਤੁਹਾਨੂੰ ਜ਼ਿਆਦਾ ਝਾੜ ਦੇ ਸਕਦੇ ਆ। ਤੁਸੀਂ ਬਲੀਵ ਕਰੋ ਇਹਨਾਂ ਗੱਲਾਂ ਤੇ। ਕੋਈ ਵੀ ਮਾਈਲਸਟੋਨ ਆ, ਕੋਈ ਵੀ ਮੰਨ ਲਓ ਰਿਕਾਰਡ ਬਣਦਾ, ਔਰ ਜਦੋਂ ਰਿਕਾਰਡ ਬਣਦਾ ਤੇ ਜਿਹੜੇ ਅਦਰ ਉਸ ਗੇਮ ਦੇ ਪਲੇਅਰ ਹੁੰਦੇ ਆ ਨਾ, ਉਸ ਰਿਕਾਰਡ ਨੂੰ ਫੋਲੋ ਕਰਕੇ ਪ੍ਰੈਕਟਿਸ ਕਰਦੇ ਆ ਵੀ ਅਸੀਂ 100 ਮੀਟਰ ਦੌੜ ਜਿਹੜੀ ਆ ਲਗਭਗ 9.5 ਸੈਕਿੰਡ, 9.75 ਸੈਕਿੰਡ ਦੇ ਵਿੱਚ ਕੰਪਲੀਟ ਹੋਈ ਆ, ਤੇ ਅਸੀਂ ਕੋਸ਼ਿਸ਼ ਕਰਨੀ ਵੀ ਇਸ ਰਿਕਾਰਡ ਨੂੰ ਤੋੜੀਏ। ਨਿਸ਼ਾਨਾ ਤੁਹਾਡਾ ਸਿੱਧਾ ਮੱਛੀ ਦੀ ਅੱਖ 'ਚ ਚਾਹੀਦਾ ਵੀ ਜਿਹੜਾ ਇਹ 80-85 ਕੁਇੰਟਲ ਵਾਲੀਆਂ ਗਿੱਲੇ ਦੀਆਂ ਤੇ 65-67 ਕੁਇੰਟਲ ਸੁੱਕੇ ਵਾਲੀਆਂ ਗੱਲਾਂ ਨਵਤੇਜ ਸਿੰਘ Chhajjalwaddi ਕਰਦਾ ਹੈ, ਅਸੀਂ ਇਹ ਉਧਰ ਨੂੰ ਜਾਣਾ ਤੇ ਪੂਰੀਆਂ ਕਰਨੀਆਂ। ਪੂਰੀਆਂ ਕਿੱਦਾਂ ਹੋਣਗੀਆਂ? ਥੋੜ੍ਹਾ ਜਿਹਾ ਇੱਥੇ ਮੈਂ ਸਪੀਡ 'ਚ ਬੋਲੂੰਗਾ ਵੀ ਸਲੋ ਬੋਲਿਆਂ ਵੀਡੀਓ ਹੋ ਜਾਣੀ ਆ ਬਹੁਤ ਲੰਮੀ। ਆਲੂ ਵਾਲੀ ਪੈਲੀ ਦੇ ਵਿੱਚ ਇੱਕ ਬੋਰੀ DAP ਪਾਉਣੀ ਹੈ, ਪੋਟਾਸ਼ ਪਾਉਣੀ ਹੈ, ਨਾਲ ਬਾਇਓਲੋਜੀਕਲ ਪ੍ਰੋਡਕਟ ਪਾਉਣਾ ਤੇ ਨਾਲ ਦਾਣੇਦਾਰ ਸਲਫਰ ਪਾਉਣਾ। ਮਟਰ ਵਾਲੀ ਪੈਲੀ ਦੇ ਵਿੱਚ ਦੋ ਬੋਰੀਆਂ DAP ਪਾਉਣੀ ਹੈ, ਨਾਲ ਪੋਟਾਸ਼ ਪਾਉਣੀ ਹੈ, ਨਾਲ ਸਲਫਰ ਪਾਉਣਾ, ਨਾਲ ਬਾਇਓਲੋਜੀਕਲ ਪ੍ਰੋਡਕਟ ਪਾਉਣਾ। ਜਿਹੜੇ ਕਿਸਾਨ ਭਰਾਵਾਂ ਨੇ ਕਣਕ ਵਾਲੀਆਂ ਪੈਲੀਆਂ ਵਿਹਲੀਆਂ ਛੱਡੀਆਂ, ਉਹਨਾਂ ਨੇ ਵੀ ਦੋ DAP ਪਾਉਣੀ ਹੈ, ਨਾਲ ਪੋਟਾਸ਼ ਪਾਉਣੀ ਹੈ, ਨਾਲ ਸਲਫਰ ਪਾਉਣਾ, ਨਾਲ ਕੋਈ ਚੰਗਾ ਬਾਇਓਲੋਜੀਕਲ ਪ੍ਰੋਡਕਟ ਖੁੱਲ੍ਹੇ ਦਿਲ ਨਾਲ ਪਾਉਣਾ। ਪੋਟਾਸ਼ ਦੇ ਤੁਹਾਡੇ ਕੋਲ ਤਿੰਨ ਆਪਸ਼ਨ ਹੈ, 60% ਪੋਟਾਸ਼ ਵੀ ਪਾ ਸਕਦੇ ਜੇ, MOP 14% ਮੋਲਿਸਿਸ ਵੀ ਪਾ ਸਕਦੇ ਤੇ SOP ਵੀ ਆਉਂਦੀ ਹੈ ਯਾਰਾ ਦੀ, ਕੁਛ ਹੋਰ ਇੱਕ ਦੋ ਕੰਪਨੀਆਂ ਦੀ ਪੋਟਾਸ਼, ਉਹਦੀ ਮਾਤਰਾ 10 ਕਿਲੋ ਹੀ ਕਿੱਲੇ ਲਈ ਬੜੀ ਹੈ। ਬਾਇਓਲੋਜੀਕਲ ਪ੍ਰੋਡਕਟ ਦੇ ਵਿੱਚ ਤੁਸੀਂ ਜੀਓਗਜ਼ੋਲ ਪਾ ਸਕਦੇ ਜੇ, ਮਾਈਕੋਰਾਈਜ਼ਾ ਦਾ ਛੱਟਾ ਦੇ ਸਕਦੇ ਜੇ। ਜੇ ਮਾਈਕੋਰਾਈਜ਼ਾ ਨਾਲ ਪਾਉਣਾ, ਫਿਰ ਸਲਫਰ ਨਾ ਪਾਇਓ, ਸਲਫਰ ਉੱਪਰ کھاد نہ پا لیو، کیونکہ مائیکورائزا تے سلفر دا میل نہیں ہیگا۔ تسیں ساگاریکا پا سکدے جے، تسیں سمراٹ پلس پا سکدے، سارے بائیولوجیکل پروڈکٹ تسیں سوائل امپلیمنٹ دے وچ سلفر دے نال پا سکدے جے۔ جے تسیں مائیکورائزا پہلاں سوائل امپلیمنٹ دے وچ چھٹا دینا، فیر تسیں سلفر نوں پہلی کھاد چ لے جاؤ۔ بی میں تہانوں دسے سی 1890، 1899، ایہناں دوواں بیاں دی پہل رکھنی آ۔ ایہناں دے نال تسیں 9108، 9248 یا 9208 وی کجھ تھاں چنگا، کرتارپور سائیڈ توں جلندھر ایریے چوں مینوں فون آیا سی، چنگا پرفارم کر کے گئے پچھلے سال۔ اوس ویر دا لگ بھگ 68 کو کوئنٹل گلا ایہہ ہائیبرڈ نکلیا سی تے لگ بھگ اوہدا نیئر اباؤٹ 1500 روپے دا اوہدا ریٹ لگا سی۔ من لو پنج بیج جیہڑے آ ایس ویلے مارکیٹ دے وچ اگے لگ کے چلنے آ، ایز فیر 1899 تے 1890 دا ہی رہنا۔ کسان دوستو، جے ایہہ پنج بی تہانوں نہ ملن تے تسیں اپنی مارکیٹ دے حساب نال جاں تسیں جیہڑے دکاندار نال جڑے جے وی بھا جی جے ایہہ نہیں ہیگا تے ایہناں دے نیڑے تیڑے دا ہور جیہدا جھاڑ ایہناں نالوں 2 کوئنٹل، 1.5 کوئنٹل، 3 کوئنٹل تک گھٹ وی لے جے، چلو اسیں ٹائم پاس کر لاں گے، اوس بی نوں پہل دینی آ۔ ویکھو ویکھی وی فلانے نے ڈھینگڑے نے اوہ لایا سی، 10-10 کوئنٹل دی گیم ڈاؤن نہ آ جے، ایس گل دا تسیں اپنے مارکیٹ دے وچ دھیان رکھ کے چلیو۔ بیج سودھ بارے آپاں گل کیتی سی، تھائیو FS تسیں 3 توں 4 ml treated B نوں وی، 1 کلے دے بی نوں 1 کلو نوں، یعنی کہ 9 کلو کلے دا کیرو تے 30 ਤੋਂ 33 ml، 35 ml ਤੱਕ ਥਾਇਓ FS ਲਾ ਸਕਦੇ ਜੇ۔ اینا ہی ਕਾਰਬੋਡਾਈਜ਼ਮ ਲਿਕਵਿਡ ਲਾ ਸਕਦੇ ਜੇ 30 ml। نال تسیں 3 ml ਦੀ ਡੋਜ਼ وی بڑی آ، 30 ਤੋਂ 35 ml تسیں ਫਲੇਮਬਰਗ اک ਪ੍ਰੋਡਕਟ آؤندا اڈاما دا، امینو ایسڈ بیس، اوہنوں لا کے اک دو دن ਪਹਿਲਾਂ وی بیج سودھ کے سکا لو وی موقعے ਤੇ ਬੀਜ ਕੇਰਨ ਵੇਲੇ ਨੱਠ ਭੱਜ ਦਾ ਸਾਹਮਣਾ نہ ਕਰਨਾ ਪਵੇ۔ ایہہ سی شروعاتی ਦੌਰ دیاں۔ ہن اک ساڈے بہت ہی ستکارਯੋਗ ਕਾਜ਼ੀਵਾਲ ਦੇ ਸਾਬਕਾ ਸਰਪੰਚ ਮਨਜਿੰਦਰ ਸਿੰਘ ਹੋਣਾਂ ਨੇ ਡਾਟੇ ਮੇਰੇ ਨਾਲ ਪਰਸੋਂ ਰਾਤ ਸਾਂਝੇ ਕੀਤੇ ਆ۔ ਹੈਰਾਨ ਕਰਨ ਵਾਲੇ ਡਾਟੇ ਆ ਕਿਸਾਨ ਦੋਸਤੋ, ਬੜੇ ਅਗਾਂਹ ਵਧੂ ਕਿਸਾਨ ਆ। 2007 ਦੇ ਵਿੱਚ ਪੰਜਾਬ ਦੇ CM ਸਾਹਿਬ ਨੇ ਉਹਨਾਂ ਨੂੰ ਚੰਗੀ ਖੇਤੀ ਲਈ ਸਨਮਾਨਿਤ ਵੀ ਕੀਤਾ ਸੀ, CM level ਦੇ ਸਨਮਾਨਿਤ ਕਿਸਾਨ ਆ ਉਹ। اوہناں نے پچھلے ਸਾਲ اک 2.5 کلے ਦਾ ਪਲਾਟ 21 ਬਾਏ 7 ਤੇ ਲਾਇਆ ਸੀ۔ ਨਾਰਮਲੀ جیہڑیاں آپاں ਵੈਕਮ ਮਸ਼ੀਨਾਂ ਦੇ ਨਾਲ ਮੱਕੀ ਕੇਰਦੇ آں، بہت ਏਰੀਆ ਦੇ ਵਿੱਚ 26, 28 ਬਾਏ 8 ਇੰਚ ਜਾਂ 9 ਇੰਚ ਕੇਰਦੇ ਆ। ਕੁਛ ਕਿਸਾਨ ਭਰਾਵਾਂ ਨੇ ਪਿਛਲੇ ਸਾਲ ਆਪਣੀਆਂ ਮਸ਼ੀਨਾਂ ਚੇਂਜ ਕਰਕੇ 24 ਬਾਏ 7 ਤੇ ਕਰਾ ਲਈਆਂ ਜਾਂ 26 ਬਾਏ 8 ਤੇ ਕਰਾ ਲਈਆਂ। 24 ਬਾਏ 7 ਜ਼ਿਆਦਾ ਥਾਂ ਤੇ ਹੁਣ ਚੱਲ ਰਹੀਆਂ।
فیر اوہناں نے جیہڑا نواں پچھلے سال ٹرائل کیتا، اوہ اوہناں نے کیتا 21 ਬਾਏ 7 تے۔ 21 ਬਾਏ 7 ਤੇ ਸੀਡ ਤੋਂ ਸੀਡ ਦੀ ਵਿੱਥ 7 ਇੰਚ تے ਪਰੜੇ ਤੋਂ ਪਰੜੇ ਦੀ ਵਿੱਥ 21 ਇੰਚ। اوہدے وچ اوہناں نے کہیا، "نوتیج جی، ساڈا 10% سیڈ، 9, 9.25 کلو ساڈا بیج کھیت دے وچ کریا تے اونا ہی ساڈا جھاڑ انکریز ہویا جھاڑ۔" فیر اوہ جیہڑا 2.5 کلے اوہناں ٹرائل کیتے سی، اوہنوں وڈھایا اوہناں نے اپنی ترتیب دے نال آ، اوہ وی میں تہاڈے نال شیئر کردا جی۔ سیم ہائیبرڈ جیہڑا اوہناں نے 2.5-3 کلے 21 بائی 7 تے کیرے سی، اوہدے وچوں فیتا مار کے ادھا کلا اوہناں نے وڈھ لیا اے پورے 120 دن تے۔ اوہدا جھاڑ سکا کے آیا 44 کوئنٹل۔ اگلا ادھا کلا اوہناں نے وڈھیا 135 دن تے، اوہدا پورا سکا کے جھاڑ آیا وا نیئر اباؤٹ 50 کوئنٹل۔ اگلا جیہڑا بچیا تھاں سی اوہناں کول 1.5 کلا، اوہ اوہناں نے وڈھیا پورا 146 یا 47 دن تے، جدوں چھلیاں پوریاں کھگے چٹے ہو کے لمکن دے روپ چ کھیت دے وچ سامنے آؤن ڈیہہ پئیاں سی۔ اوہ کسان دوستو، اوہناں دا جھاڑ آیا 55 کوئنٹل تے نیئر اباؤٹ، اوہ خرید وی اوہناں دی اپنی آ، اس دن the rate ہیگا سی 2200 روپیہ۔ اوہی پیلی، اوہی سانبھ، اوہی ہائیبرڈ، اوہی فارمر۔ جدوں آپاں وڈھاؤن ویلے کاہلی کردے آں وی فلانے نے مکی وڈھا لئی آ، اسیں وی وڈھا لئیے۔ ہن 2200 روپیہ تے 11 کوئنٹل دا مطلب ہیگا اے 22,000 تے 2200، 24,200 روپیہ پرتی کلے مگر۔ وڈھائی ویلے تھوڑی کاہلی کر کے آپاں گھاٹا وی کھا سکدے آں تے تھوڑا پیشنس رکھ کے مکی نوں ہور زیادہ پکا کے وڈھائیے تے آپاں اینے پیسے زیادہ وی وٹ سکدے۔ پروو ہو گیا، اک ڈاٹا بن گیا، اک مائل سٹون ہو گیا، اک ریکارڈ سیٹ ہو گیا۔ وڈھاؤن ویلے دی کاہلی وی سانوں بہت زیادہ مکی دے وچ نقصان دہ ثابت ہوندی اے۔ وچلیاں کھاداں دی گل میں تہاڈے نال سمیں سمیں سر کردا رہوں گا۔ کھاد پاؤنی کداں اے؟ ہاں، کھاد دا وی آپاں گل کر لینے آں۔ کسان دوستو، جدوں مکی اگن توں بعد چ آپاں پہلی یوریا پاؤنی اے، بہت سارے ایریے دے وچ بہت سارے کسان یوریا دے نال سلفر یا یوریا دے نال مائیکورائزا یا یوریا ਦੇ ਨਾਲ بائیولوجیکل پروڈکٹ پا کے پہلاں تے فیر پانی لاؤندے آ۔ اک پاسے بندے کھاد پاؤن ڈئے ہوندے آ، دوجے پاسے پانی لگن ڈئے ہوندے آ۔ ایہدے نال لیچ آؤٹ ہو جاندا۔ کھاد تے دتی ہوئی نیوٹریشن جیہڑی آ، اوہ پانی دے وچ گھل کے تے جڑاں نوں بہت دور، بہت وڈی ماترا چ لنگھ جاندی اے۔ کھاد پاؤن دا صحیح طریقہ اے وی تسیں اپنی مکی نوں پانی لا لو، جدوں کھیلاں دے وچلا پانی بیٹھ جے یا کتے کتے پانی ہووے، بہت تھاواں تے نہ ہووے، اوس ٹائم جے تسیں بوری دا سوچیا تے بھاویں 30 کلو یوریا پا لو، جو تسیں نال سلفر پاؤنا، مائیکورائزا پاؤنا، زندہ زنک پاؤنی، جیہڑیاں وی چیزاں تسیں پاؤنیاں نال پاؤ گے، تہانوں نتیجے سل دے وچ پاؤن تے سکے وچ پاؤن نالوں، پانی تے اگاڑی پاؤن نالوں بہت زیادہ ودھیا ملن گے تے تہاڈی یوریا وی گھٹ لگے گی۔ یوریا بارے وی گل ہو گئی کسان دوستو۔
ਮੇਰਾ ਮੋਟਿਵ ਕੀ, ਕੁਛ ਭੈਣ ਭਰਾ, ਇੱਕ ਦਿਨ ਕੋਈ ਵੀਰ ਬਹਿਸ ਰਿਹਾ ਸੀ ਵੀ ਨਹੀਂ, ਤੁਸੀਂ ਝੂਠ ਮਾਰਦੇ ਜੇ, ਸਾਨੂੰ ਤੇ 40-42 ਕੁਇੰਟਲ ਝਾੜ ਮਿਲਦਾ ਤੇ ਇੰਨਾ ਹੀ ਬੜਾ ਲੱਗਦਾ ਹੈ। ਵੇਖੋ, ਮੈਂ ਫੇਰ ਉਹੀ ਗੱਲ ਕਰਦਾ ਵੀ ਸਾਡੇ ਕੋਲ ਇਹ ਪ੍ਰੂਫ ਹੈਗੇ ਆ, ਸਾਡੇ ਕੋਲ ਇਹ ਡਾਟੇ ਹੈਗੇ ਆ। 65 ਕੁਇੰਟਲ ਪਿਛਲੇ ਸਾਲ ਦੀ ਸੁੱਕੀ ਮੱਕੀ ਦਾ ਡਾਟਾ ਹੈਗਾ, ਉਸ ਨੂੰ ਪਿਛਲੇ ਸਾਲ 67.5 ਕੁਇੰਟਲ ਸੁੱਕੀ ਮੱਕੀ ਦਾ ਡਾਟਾ ਹੈਗਾ, ਪਿਛਲੇ ਸਾਲ 85 ਕੁਇੰਟਲ ਗਿੱਲੀ ਮੱਕੀ ਦਾ ਡਾਟਾ ਹੈਗਾ, ਪਿਛਲੇ ਸਾਲ 83 ਕੁਇੰਟਲ 1580 ਰੁਪਈਏ ਮੱਕੀ ਦਾ ਡਾਟਾ ਹੈਗਾ। 51, 52, 55 ਕੁਇੰਟਲ ਵਾਲੇ ਕਿੰਨੇ ਕੁ ਫਾਰਮਰ ਤੁਹਾਡੇ ਫੇਸ ਰੂਪੀ, ਅਸੀਂ ਮੂੰਹ ਰੂਪੀ ਸਾਹਮਣੇ ਬਹਾ ਦਿਆਂਗੇ ਵੀ ਲੋ, ਐਸ ਵੀਰ ਦਾ 54 ਨਿਕਲਿਆ, 55 ਨਿਕਲਿਆ, 2180 ਰੁਪਈਏ ਭਾਅ ਲੱਗਾ, 2200 ਲੱਗਾ, 2150 ਰੁਪਈਏ ਭਾਅ ਲੱਗਾ। ਸੋ ਕਿਸਾਨ ਦੋਸਤੋ, ਇੱਕ ਪੋਜ਼ਿਟਿਵ ਵੇ ਦੇ ਨਾਲ, ਪੋਜ਼ਿਟਿਵ ਮਾਈਂਡ ਦੇ ਨਾਲ ਆਪਣੇ ਖੇਤ ਦੇ ਵਿੱਚ ਆਪਣੀ ਮੱਕੀ ਦੀ ਕਰਾਈ ਵੇਲੇ ਜਾਇਓ। ਜਿੰਨਾ ਕੁ ਪੋਜ਼ਿਟਿਵ ਹੋ ਕੇ ਤੁਸੀਂ ਆਪਣੇ ਖੇਤ ਦੇ ਵਿੱਚ ਆਪਣੀ ਫਸਲ ਦੇ ਆਉਣ ਵਾਲੇ ਭਵਿੱਖ ਬਾਰੇ ਸੋਚੋਗੇ, ਪਰਮੇਸ਼ਰ ਉਹੋ ਜਿਹੀਆਂ ਜੁਗਤਾਂ ਬੁਣਤਾਂ ਬੁਣ ਕੇ ਤੁਹਾਡੇ ਸਾਹਮਣੇ ਲਿਆਉਣੀਆਂ ਸ਼ੁਰੂ ਕਰ ਦੂਗਾ। ਅੱਜ ਦੀਆਂ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ। ਮੱਕੀ ਦਾ ਝਾੜ ਗਿੱਲੀ ਦਾ 90 ਕੁਇੰਟਲ, ਸੁੱਕੀ ਦਾ 65 ਕੁਇੰਟਲ ਆਪਣੇ ਦਿਮਾਗ ਦੇ ਵਿੱਚ ਸੋਚ ਕੇ ਫਿਰ ਮੱਕੀ ਲਾਉਣੀ ਸ਼ੁਰੂ ਕਰਿਓ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਖੇਤੀ ਨਾਲ ਸੰਬੰਧਿਤ ਕੋਈ ਵੀ ਕਿਸੇ ਕਿਸਾਨ ਭਰਾ ਦਾ ਸਵਾਲ ਹੋਵੇ, ਮੇਰਾ ਨੰਬਰ 9216099188 ਤੇ ਮੇਰੇ ਨਾਲ ਸੰਪਰਕ ਕਰ ਲਿਓ। ਮੇਰੇ ਚੈਨਲ Bal Kheti Chhajjalwaddi ਤੇ ਆ ਰਹੀਆਂ ਵੀਡੀਓ ਨੂੰ ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਅੱਗੇ ਆਪਣੇ ਸਰਕਲ ਦੇ ਵਿੱਚ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰੋ। ਮੇਰੀ ਕੋਈ ਗੱਲ ਗਲਤ ਲੱਗਦੀ ਆ, ਮੈਨੂੰ ਫੋਨ ਕਰਕੇ ਉਹਦੇ ਬਾਰੇ ਦੱਸੋ। ਉਹ ਗਲਤੀਆਂ ਮੈਂ ਸੁਧਾਰ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਣ ਦੀ ਕੋਸ਼ਿਸ਼ ਕਰੂੰਗਾ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।